ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲਾ ਜਿਹੜਾ ਮੈਂ ਆਸਣ ਸ਼ੇਅਰ ਕਰਨ ਲੱਗੀ ਹਾਂ, ਅਗਰ ਤੁਸੀਂ ਖਾਣਾ ਜਲਦੀ ਪਚਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਆਸਣ ਨੂੰ ਪਰਫਾਰਮ ਕਰ ਸਕਦੇ ਹੋ ਔਰ ਇਹਦੇ ਬੈਨੀਫਿਟਸ ਤੁਹਾਨੂੰ ਹੌਲੀ ਹੌਲੀ ਆਪਣੇ ਆਪ ਦੇਖਣ ਨੂੰ ਮਿਲਣਗੇ। ਇਹਨੂੰ ਤੁਸੀਂ ਸਵੇਰ ਖਾਣਾ ਖਾਣ ਤੋਂ ਬਾਅਦ, ਅਗਰ ਦੁਪਹਿਰ ਦੇ ਖਾਣਾ ਖਾਣ ਤੋਂ ਬਾਅਦ ਤੁਹਾਡੇ ਕੋਲ ਟਾਈਮ ਆ, ਤੁਸੀਂ ਪ੍ਰੈਕਟਿਸ ਕਰ ਸਕਦੇ ਹੋ, ਬਟ ਰਾਤ ਨੂੰ ਡੈਫੀਨੇਟਲੀ ਤੁਸੀਂ ਇਹਨੂੰ 5 ਤੋਂ 10 ਮਿੰਟ ਤੁਸੀਂ ਐਟਲੀਸਟ ਇਹਨੂੰ ਪ੍ਰੈਕਟਿਸ ਕਰਨਾ ਹੈ। ਔਰ ਇਸ ਆਸਣ ਦਾ ਨਾਮ ਹੈ ਵਜਰ ਆਸਨ। ਔਰ ਇਹਨੂੰ ਜਿਹੜਾ ਕਰਨ ਦਾ ਤਰੀਕਾ ਸਮਝ ਲਓ। ਪਹਿਲਾਂ ਤੁਸੀਂ ਆਪਣੇ ਗੋਡਿਆਂ ਦੇ ਉੱਪਰ ਖੜੇ ਹੋ ਜਾਣਾ। ਖੜੇ ਹੋਣ ਤੋਂ ਬਾਅਦ, ਉਸ ਤੋਂ ਬਾਅਦ ਜਿਹੜੇ ਤੁਹਾਡੇ ਪੈਰਾਂ ਦੇ ਅੰਗੂਠੇ ਆਪਸ ਟੱਚ ਕਰਨਗੇ, ਅੱਡੀਆਂ ਹਲਕੀਆਂ ਜਿਹੀਆਂ ਖੁੱਲੀਆਂ ਹੋਣਗੀਆਂ ਇਦਾਂ, ਇਹਦੇ ਉੱਪਰ ਤੁਸੀਂ ਬੈਠ ਜਾਣਾ। ਹੱਥ ਤੁਹਾਡੇ ਇਦਾਂ ਰਹਿਣਗੇ, ਜਿਹੜੇ ਤੁਹਾਡੇ ਹੱਥਾਂ ਦੀਆਂ ਹਥੇਲੀਆਂ ਤੁਹਾਡੇ ਪੱਟਾਂ ਨਾਲ ਟੱਚ ਕਰਨੀ ਆ। ਕਮਰ ਗਰਦਨ ਤੁਹਾਡੀ ਸਿੱਧੀ ਰਹੇਗੀ ਔਰ ਹੱਥ ਨੂੰ ਕਿਸੇ ਵੀ ਗਿਆਨ ਮੁਦਰਾ ਦੇ ਵਿੱਚ, ਜਿਹਦੀ ਤੁਸੀਂ ਮੁਦਰਾ ਦੇ ਇੱਛੁਕ ਹੈਗੇ ਹੋ ਕਰਨ ਦੇ, ਅਦਰਵਾਈਜ਼ ਤੁਸੀਂ ਇਦਾਂ ਵੀ ਰੱਖ ਸਕਦੇ ਹੋ। ਹਾਂਜੀ, ਅਗਰ ਇਹਦੀ ਜਿਹੜੀ ਕੰਟਰਾਡਿਕਸ਼ਨ ਕੀ ਹੈਗੀ ਆ, ਜਿਨ੍ਹਾਂ ਨੂੰ ਗੋਡਿਆਂ ਦੀ ਪ੍ਰੋਬਲਮ ਹੈਗੀ ਆ, ਡਾਕਟਰ ਦੀ ਪਹਿਲਾਂ ਸਲਾਹ ਲੈ ਲਿਓ, ਫਿਰ ਤੁਸੀਂ ਇਹਨੂੰ ਕਰ ਸਕਦੇ ਹੋ। ਇਹਨੂੰ ਫੋਰ ਐਗਜ਼ਾਮਪਲ ਕਈਆਂ ਤੋਂ ਇਦਾਂ ਨਹੀਂ ਬੈਠਾ ਜਾਂਦਾ, ਕਰਨ ਦਾ ਢੰਗ ਤੁਸੀਂ ਸਰਾਣਾ ਯੂਜ਼ ਕਰ ਸਕਦੇ ਹੋ। ਸਰਾਣਾ ਲਿਆ, ਸਰਾਣੇ ਨੂੰ ਇੱਥੇ ਪਲੇਸ ਕੀਤਾ, ਉਹਦੇ ਉੱਪਰ ਤੁਸੀਂ ਬੈਠ ਗਏ। ਇਹਦੇ ਨਾਲ ਕਮਰ ਗਰਦਨ ਤੁਹਾਡੀ ਅਗੇਨ ਇਹਨੂੰ ਅਲੋਂਗੇਟ ਹੀ ਰੱਖਣਾ ਹੈ ਇੱਕ ਲਾਈਨ ਦੇ ਵਿੱਚ। ਅਗਰ ਇਦਾਂ ਵੀ ਨਹੀਂ ਹੋ ਰਿਹਾ, ਸੈਕਿੰਡ ਆਪਸ਼ਨ ਕੀ ਹੈਗੀ ਆ? ਸਰਾਣਾ ਤੁਸੀਂ ਇਹਨਾਂ ਦੇ ਵਿਚਾਲੇ ਪਲੇਸ ਕਰਨਾ, ਦੂਸਰਾ ਵੀ ਇੱਥੇ ਵਿਚਾਲੇ ਪਲੇਸ ਕਰਨਾ ਔਰ ਉਹਦੇ ਉੱਪਰ ਤੁਸੀਂ ਇਦਾਂ ਬੈਠ ਜਾਣਾ ਹੈ। ਸਟਾਰਟਿੰਗ ਤੁਸੀਂ ਕਰ ਸਕਦੇ ਹੋ 2 ਮਿੰਟ, 3 ਮਿੰਟ, ਹੌਲੀ ਹੌਲੀ ਕੋਸ਼ਿਸ਼ ਕਰੋ ਕਿ 10 ਮਿੰਟ ਤੱਕ। ਹਾਂਜੀ, ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਅਗਰ ਪਸੰਦ ਆ ਰਹੀ ਹੈ, ਲਾਈਕ ਕਰੋ ਔਰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ। Thank you for watching this video.